ਜਿਹੜਾ ਉਹ ਦਿੰਦੀ ਹੈ।
ਤੇ ਪਰਚਾ ਹੁੰਦਾ, ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ। ਹਜੇ ਤੱਕ ਇੱਥੇ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ?
ਤੇ ਇੱਥੇ ਵੀ ਇੱਥੇ ਵੀ ਇੱਥੇ ਵੀ ਅਸੀਂ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ? ਹਜੇ ਤੱਕ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਨੂੰ ਜਦੋਂ ਖੋਹਣ ਦੀ ਗੱਲ ਹੈ, ਅੱਜ ਅੱਜ ਭਗਵੰਤ ਮਾਨ ਸਰਕਾਰ ਅੱਜ ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ।
ਇੱਥੇ ਵੀ ਰਾਜੇ ਅਸੀਂ ਗਵਰਨਰ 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 ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਵਾਂਗੇ। ਅਸੀਂ ਅਸੀਂ ਰਾਜੇ ਇੱਥੇ ਇੱਥੇ ਵੀ ਇੱਥੇ ਵੀ ਗਵਰਨਰ ਸਾਹਿਬ ਯਾਰ ਰਾਜੇ ਤੁਸੀਂ
ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ।
ਸਰ, ਮੈਂ
ਅਸਲ ਗੱਲ ਇਹ ਹੈ ਵੀ ਮਸਲਾ ਉੱਥੇ ਉੱਥੇ ਦਾ ਉੱਥੇ ਹੀ ਖੜਿਆ ਹੋਇਆ ਹੈ ਤੇ ਭਗਵੰਤ ਮਾਨ ਸਰਕਾਰ ਵੱਲੋਂ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਹੋਇਆ ਵੀ ਅਸੀਂ ਸਮਝੀਏ ਵੀ ਉਹ ਸਾਡੇ ਨਾਲ ਨੇ ਤੇ ਮੋਦੀ ਮੋਦੀ ਦੇ ਨਾਲ ਨਹੀਂ ਖੜੇ ਹੋਏ ਅੱਜ।
ਤੁਸੀਂ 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 ਰਾਜੇ ਪਤਾ ਤੁਸੀਂ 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 ਰਾਜੇ ਦੇਖੋ ਦੇਖੋ ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ? ਕਿੱਥੇ ਹੈ ਸਰਕਾਰ ਨਾਲ, ਤੁਸੀਂ
ਅਸੀਂ
ਸਰ, ਗੱਲ ਇਹ ਵੇ
ਦੱਸੋ।
ਅਸੀਂ ਅਸੀਂ ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ। ਅਸੀਂ ਹੋਰ ਤੁਸੀਂ ਤੁਸੀਂ ਅਸੀਂ ਸੰਘਰਸ਼ ਦੇਖੋ ਰਾਜੇ, ਅਸੀਂ ਅਸੀਂ ਲੋਕਾਂ ਦੇ ਅਸੀਂ ਅਸੀਂ ਲੋਕਾਂ ਦੇ ਅਸੀਂ ਉਸ ਸੰਘਰਸ਼ ਵੀ
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ, ਅਸੀਂ ਕਹਿੰਦੇ ਦਸ ਤਰੀਕ ਨੂੰ ਦਸ ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਦਿਓ, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦਿਓ, ਦਸ ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ। ਸੀਐਮ
ਸਰ, ਬੇਨਤੀ
ਤੁਹਾਡੇ ਨਾਲ ਆ।
ਭਗਵੰਤ ਮਾਨ ਉਹਦੇ ਸ਼ਾਮਿਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ?
ਆਵੇ ਸਰ, ਜੇ
ਸਾਨੂੰ
ਹਜੇ ਹਜੇ
ਲੀਗਲੀ ਇੱਕ ਮਿੰਟ
ਸਰਕਾਰ ਦੀ ਚੁੱਪੀ ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ ਹਜੇ ਤੱਕ?
ਇੱਕ ਮਿੰਟ, ਹਜੇ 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 ਦਸ ਬਿਲ ਬਿਲਕੁਲ ਬਿਲਕੁਲ ਬਿਲ
ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਬਿਲ ਬਿਲ
ਸਰ,
ਨਾ ਨਾ
ਬਿਲਕੁਲ
ਬੀਬੀਐਮਬੀ
ਚੰਡੀਗੜ੍ਹ ਦਾ
ਗੱਲ ਵੀ ਗੱਲ ਵੀ ਸੁਣ ਲਓ
ਸਰ, ਇਹ ਮਸਲਾ
ਮਸਲਾ ਹੱਲ ਹੋਇਆ,
ਭੈਣੇ ਕਿਸੇ ਦੀ।
ਬਿਲ
ਬੀਬੀਐਮਬੀ ਵਾਂਗ ਬੀਬੀਐਮਬੀ ਰੁਲ ਗਿਆ।
ਨਾ ਪਾਣੀਆਂ ਦਾ ਬੀਬੀਐਮ ਦਾ ਬੀਬੀਐਮਬੀ ਦਾ ਮਸਲਾ ਹੱਲ ਹੋਇਆ।
ਓ ਯਾਰ, ਗੱਲ ਤਾਂ ਸੁਣ
ਮਸਲਾ ਹੱਲ
ਬਿਲਕੁਲ
ਲਓ ਬਾਈ,
ਹੱਕ ਮਿਲਦੇ
ਬਿਲਕੁਲ ਬਿਲਕੁਲ
ਬੋਲੋ ਜੀ। ਓ ਯਾਰ ਮੇਰੀ
ਹੱਕ ਮਿਲਦੇ ਸੜਕਾਂ ਦੇ ਉੱਤੇ,
ਬਿਲਕੁਲ
ਭੈਣੇ, ਮੇਰੀ ਗੱਲ ਸੁਣੋ।
ਹੱਕ ਮਿਲਦੇ ਸੜਕਾਂ ਦੇ ਉੱਤੇ।
ਇਸ ਮੁੱਦੇ ਤੇ
ਕਿਸਾਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਦੋਂ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ।
ਅਸੀਂ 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 ਸਾਨੂੰ ਸਾਨੂੰ ਅਸੀਂ ਅਸੀਂ
ਅੱਜ ਵੀ ਸਾਨੂੰ ਦੋ ਹਜ਼ਾਰ ਅੱਜ ਵੀ ਸਾਨੂੰ ਲੋਕਾਂ ਨੂੰ, ਪੰਜਾਬ ਦੇ ਲੋਕਾਂ
ਬਾਈ, ਬੋਲਣ ਦਾ ਮੌਕਾ ਤਾਂ ਦਿਓ।
ਅਸੀਂ ਅਸੀਂ
ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ।
ਟੈਕਨੀਕਲ ਗੱਲ ਇੱਕ ਮਿੰਟ ਉਹ ਮੈਂ
ਤੁਸੀਂ ਗਾਇਬ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ
ਤੁਸੀਂ ਰਾਜੇ ਤੁਸੀਂ ਆਪਦੀ ਆਪਦੀ ਤੁਸੀਂ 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 ਆਪਦਾ ਦੇਖੋ ਤੁਸੀਂ।
ਸਰ ਸਰ।
ਉਤਰੇ, ਨਹੀਂ ਤਾਂ
ਬਾਈ, ਆਮ ਰੇਟਾਂ ਦੀ ਕਾਹਨੂੰ ਸੁਣਨੇ ਹੋ ਡਫਲੀ ਵਾਲਿਆਂ ਦੀ?
ਸਵਾਲ ਕੀਤੇ ਜਾ ਰਹੇ ਸੀ। ਮਾਲਵਿੰਦਰ ਕੰਗ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ।
ਬਾਈ, ਇਹਨਾਂ ਨੇ ਧਰਨਾ ਖਰਾਬ ਕਰਨਾ।
ਕੰਗ ਸਾਹਿਬ, ਸਰਕਾਰ ਸਰਕਾਰ ਤੁਸੀਂ ਗੱਲ ਕਰ ਰਹੇ, ਸਰਕਾਰ ਗੈਰ ਹਾਜ਼ਰ ਹੈ।
ਹੁਣ ਉਦੋਂ ਦੇ ਬੈਠੇ ਆ, ਉਦੋਂ ਦੇ ਗੱਲ ਕਿਉਂ ਨਹੀਂ ਕੀਤੀ? ਰਾਮ ਨਾ, ਰਾਮ ਨਾ, ਉਹ ਰਾਮ ਨਾ ਯਾਰ,
ਸਟੂਡੈਂਟ ਕਹਿ ਰਹੇ ਆ ਜੀ ਇਸ ਸਰਕਾਰ ਸਰਕਾਰ ਮੁੱਖ ਮੰਤਰੀ ਕੈਬਨਿਟ ਹੁੰਦੀ ਹੈ, ਐਮਪੀ ਸਰਕਾਰ ਨਹੀਂ ਹੁੰਦਾ।
ਮੁਰਦਾਬਾਦ, ਮੁਰਦਾਬਾਦ,
ਆ ਜਾ, ਆ ਜਾ, ਤੁਰੇ ਜਾਂਦੇ।
ਹਾਂ, ਆ ਜਾਓ।
ਮੁਰਦਾਬਾਦ, ਮੁਰਦਾਬਾਦ, ਆਮ ਆਦਮੀ
ਕੀ ਹੁੰਦਾ?
ਐਮਪੀ ਸਰਕਾਰ ਨਹੀਂ ਹੁੰਦਾ, ਸਰਕਾਰ ਤਾਂ ਮੁੱਖ ਮੰਤਰੀ ਜਾਂ ਕੈਬਨਿਟ।
ਪਾਰਟੀ ਮੁਰਦਾਬਾਦ, ਭਗਵੰਤ ਮਾਨ ਸਰਕਾਰ।
ਇਹ ਦੇਖ ਸਕਦੇ ਹੋ, ਸਰਕਾਰ ਮੁੱਖ ਮੰਤਰੀ ਹੋਊ, ਕੈਬਨਿਟ ਹੋਊਗੀ, ਐਮਪੀ is ਨਾਟ ਮਤਲਬ ਸਰਕਾਰ, ਐਮਪੀ ਤਾਂ
ਪੰਜਾਬ ਦੇ ਹੱਕ ਹੱਕਾਂ ਦੇ ਡਾਕੇ ਮਾਰਨਾ ਬੰਦ ਕਰੋ, ਬੰਦ ਕਰੋ,
ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਹੀ ਆਏ ਆ,
ਕੇਂਦਰ ਦੇ ਵਿੱਚ ਜਾਂਦੇ ਨੇ ਜੀ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ,
ਨਹੀਂ, ਉਹ ਆਪ ਕਿਉਂ ਨਹੀਂ ਆਏ?
ਆਉਣਗੇ,
ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ ਸਮਾਂ ਇੱਥੇ ਆਉਣ ਦਾ।
ਬੰਦ ਕਰੋ। ਭਗਵੰਤ ਮਾਨ ਸਰਕਾਰ ਮੁਰਦਾਬਾਦ,
ਕੰਗ ਸਾਹਿਬ, ਕੰਗ ਸਾਹਿਬ,
ਐ ਨਹੀਂ ਹੁੰਦਾ, ਸਾਰੇ ਆਵਾਂਗੇ।
ਕੀ ਤਰਨਤਾਰਨ
ਕੱਲ ਕਿਹਾ ਗਿਆ ਸਖਤ, ਕੱਲ ਕੱਲ ਕਿਹਾ ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ।
ਆਮ ਆਦਮੀ ਸਰਕਾਰ ਮੁਰਦਾਬਾਦ,
ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ?
ਸਾਡਾ ਏਕਾ ਜ਼ਿੰਦਾਬਾਦ,
ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ।
ਸਰਕਾਰ ਮੁਰਦਾਬਾਦ।
ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਇਹ ਉਹ ਸਰਕਾਰ ਹੈ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਢਾਈ ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚੱਲੀ ਸੀ, ਉਹਦਾ ਜਵਾਬ ਦੇਣ।
ਦੇਖੋ, ਇਸ ਤਰ੍ਹਾਂ ਹੈ, ਬੇਸਿਕਲੀ ਤਾਨਾਸ਼ਾਹੀ ਹੈ ਇਹਦਾ। ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨਾ, ਆਉਣ ਵਾਲੇ ਸੈਸ਼ਨ 'ਚ ਰੱਦ ਕਰਾਂਗੇ ਇਹਨੂੰ।
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹਦਾ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ ਬੇਟਾ, ਮੇਰੀ ਬਹੁਤ ਮੇਰੀ ਯੂਨੀਵਰਸਿਟੀ ਕਿਹੜੀ?
ਤੁਹਾਡ ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ। ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਸਰਕਾਰ।